ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦਾ ਕਿੱਸਾ ਮੇਰੇ ਨਾਲ ਸਾਂਝਾ ਕੀਤਾ ਮਨਪ੍ਰੀਤ ਬਾਈ ਨੇ। ਬਾਈ ਕਹਿੰਦਾ ਇਹ ਕਿੱਸਾ ਜਿਹੜਾ ਆ ਮੇਰੇ ਦੋਸਤ ਦਾ ਆ, ਜਿਨ੍ਹਾਂ ਦਾ ਨਾਮ ਗੌਰਵ, ਜਿਹੜੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਲ ਬਹੁਤ ਪਿਆਰ ਕਰਦੇ ਸੀ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਯਕੀਨ ਸੀ ਉਹਨਾਂ ਨੂੰ ਤੇ ਹਰ ਵਾਰ nakodar darbar ਜਾਂਦੇ ਰਹਿੰਦੇ ਸੀ, ਕਿਉਂਕਿ ਜਿਹੜੇ ਪਿਆਰ ਕਰਨ ਵਾਲੇ ਨੇ ਉਹ ਕਦੇ ਰੋਕ ਨਹੀਂ ਸਕਦੇ, ਉਹ ਜਾਂਦੇ ਰਹਿੰਦੇ ਨੇ। ਪਰ ਕਹਿੰਦੇ ਮੇਰਾ ਬਾਈ ਜਿਹੜਾ ਦੋਸਤ ਗੌਰਵ ਆ, ਉਹ nakodar darbar ਜਾਂਦਾ ਹੁੰਦਾ ਸੀ ਹਰ ਵਾਰ ਮੋਟਰਸਾਈਕਲ ਤੇ। ਇੱਕ ਵਾਰ ਕਹਿੰਦੇ ਕੀ ਹੋਇਆ ਕਿ ਮੋਟਰਸਾਈਕਲ ਤੋਂ ਦਰਬਾਰ ਮੱਥਾ ਟੇਕ ਕੇ ਜਦੋਂ ਘਰ ਵਾਪਸ ਆ ਰਿਹਾ ਸੀ, ਆਉਂਦੇ ਆਉਂਦੇ ਰਸਤੇ ਦੇ ਵਿੱਚ ਉਹਦਾ ਮੋਟਰਸਾਈਕਲ ਦਾ ਤੇਲ ਮੁੱਕ ਗਿਆ। ਕੋਲ ਪੈਸਾ ਇੱਕ ਵੀ ਨਹੀਂ ਸੀ, ਜੇਬ ਖਾਲੀ ਸੀ। ਤੇਲ ਵੀ ਏਦਾਂ ਮੁੱਕਿਆ ਵੀ ਬਿਲਕੁਲ ਟੈਂਕੀ ਖਾਲੀ, ਵੀ ਮੋਟਰਸਾਈਕਲ ਮਾੜਾ ਜਿਹਾ ਵੀ ਨਹੀਂ ਜਾ ਸਕਦਾ ਸੀ। ਤਾਂ ਕਹਿੰਦਾ ਜੀ ਬਾਈ ਨੇ ਅਰਦਾਸ ਕੀਤੀ ਸਾਈਂ ਜੀ ਦੇ ਅੱਗੇ ਕਿ ਸਾਈਂ ਜੀ, ਹੁਣ ਤੁਸੀਂ ਘਰੇ ਲੈ ਕੇ ਜਾਣਾ, ਜਿੱਦਾਂ ਮਰਜ਼ੀ ਮੈਨੂੰ ਔਖੇ ਸੌਖੇ ਘਰੇ ਪਹੁੰਚਾ ਦਿਓ, ਮੇਰੇ ਕੋਲੇ ਪੈਸੇ ਵੀ ਨਹੀਂ ਤੇ ਮੋਟਰਸਾਈਕਲ 'ਤੇ ਤੇਲ ਵੀ ਨਹੀਂ। ਤਾਂ ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਗੌਰਵ ਨੇ ਦੱਸਿਆ ਕਿ ਉਹ ਮੋਟਰਸਾਈਕਲ ਸਟਾਰਟ ਹੋਇਆ ਤੇ ਅੱਸੀ ਕਿਲੋਮੀਟਰ ਚੱਲਿਆ, ਖਾਲੀ ਮੋਟਰਸਾਈਕਲ, ਬਿਨਾਂ ਤੇਲ ਤੋਂ, ਖਾਲੀ ਟੈਂਕੀ, ਅੱਸੀ ਕਿਲੋਮੀਟਰ ਮੋਟਰਸਾਈਕਲ ਚੱਲਿਆ, ਘਰੇ ਜਾ ਕੇ ਮੋਟਰਸਾਈਕਲ ਬੰਦ ਹੋਇਆ। ਇਹ ਯਕੀਨ ਦੀ ਪਾਵਰ ਆ। ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਉੱਤੇ ਬਾਈ ਗੌਰਵ ਨੂੰ ਯਕੀਨ ਸੀ ਕਿ ਸਾਈਂ ਜੀ ਮੈਨੂੰ ਘਰੇ ਜ਼ਰੂਰ ਪਹੁੰਚਾਉਣਗੇ, ਨੀਤ ਸਾਫ਼ ਸੀ। ਤੇ ਦੇਖ ਲਓ ਉਸ ਯਕੀਨ ਦੇ ਵਿੱਚ ਇੰਨੀ ਤਾਕਤ ਸੀ ਕਿ ਉਸ ਯਕੀਨ ਨੇ ਉਸ ਮੋਟਰਸਾਈਕਲ ਨੂੰ ਸਟਾਰਟ ਕੀਤਾ ਤੇ ਘਰੇ ਲੈ ਗਏ। ਇਦਾਂ ਦੇ ਕਰਿਸ਼ਮੇ ਹੁੰਦੇ ਨੇ, ਪਰ ਹੁੰਦੇ ਉਹਨਾਂ ਨਾਲ ਆ ਜਿਹੜੇ ਸੱਚੀਆਂ ਨੀਤਾਂ ਵਾਲੇ ਨੇ ਤੇ ਯਕੀਨ ਰੱਖਦੇ ਨੇ ਆਪਣੇ ਪੀਰ ਦੇ ਉੱਤੇ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਆਪਣੇ ਕਿੱਸੇ ਸ਼ੇਅਰ ਕਰਨ ਵਾਸਤੇ ਇੰਸਟਾਗ੍ਰਾਮ ਤੇ ਫੋਲੋ ਕਰ ਦਿਓ। jai sai ji ਦੀ।